ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਹੁਣ ਆਪਾਂ ਲੱਗੇ ਆ ਪਲੇਨ ਸੂਟ ਨੂੰ ਡਿਜ਼ਾਈਨ ਕਰਨਾ। ਆਪਣੇ ਕੋਲੇ ਪਲੇਨ ਸੂਟ ਆ ਤੇ ਇਹਦੇ ਤੇ ਆਪਾਂ ਦੋ ਤਰ੍ਹਾਂ ਦੀ ਤੇ ਜਿਗ ਜੈਗ ਲੈਸ ਲਾਉਣੀ, ਇੱਕ ਚੌੜੀ ਆ, ਇੱਕ ਥੋੜੀ ਜਿਹੀ ਬਰੀਕ ਆ, ਤੇ ਇੱਕ ਆਪਾਂ ਆਹ ਵਾਲੀ ਲੈਸ ਲਾਉਣੀ ਆ। ਇਹਦੇ ਨਾਲ ਆਪਾਂ ਡਿਜ਼ਾਈਨ ਕਰਨਾ। ਇਹ ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰ੍ਹਾਂ ਡਿਜ਼ਾਈਨ ਕਰਦੇ ਆ। ਇਹਦੇ ਨਾਲ ਆਪਾਂ ਘੇਰੇ ਤੇ ਪੇਸਟਿੰਗ ਪੇਪਰ ਲਾ ਲਿਆ ਇਸ ਤਰ੍ਹਾਂ ਹੇਠਾਂ। ਇਹਦੇ ਨਾਲ ਨਾ ਫਿਨਿਸ਼ਿੰਗ ਵਧੀਆ ਆਉਂਦੀ ਆ। ਇਹਦੀ ਪੇਸਟਿੰਗ ਪੇਪਰ ਦੀ ਚੌੜਾਈ ਮੈਂ ਤੁਹਾਨੂੰ ਦੱਸ ਦਿੰਨੀ ਕਿੰਨੀ ਚੌੜਾ ਲਾਇਆ ਆਪਾਂ, 6.5 ਇੰਚ ਲਾਇਆ। ਤੇ ਸਭ ਤੋਂ ਪਹਿਲਾਂ ਆਪਾਂ ਘੇਰੇ ਤੇ ਬਰੀਕ ਸਿਲਾਈ ਲਾ ਦਾਂਗੇ, ਕਿਉਂਕਿ ਘੇਰਾ ਹੈਵੀ ਹੋਊਗਾ ਡਿਜ਼ਾਈਨ ਵਾਲਾ ਤੇ ਜ਼ਿਆਦਾ ਹੇਠਾਂ ਤੋਂ ਫੱਟਾ ਲੇੜਨ ਦੀ ਜ਼ਰੂਰਤ ਨਹੀਂ ਗੀ। ਇਸ ਤਰ੍ਹਾਂ ਨਾ ਆਪਾਂ ਬਰੀਕ ਸਿਲਾਈ ਲਾ ਦਾਂਗੇ ਇੱਥੇ, ਕਿਉਂਕਿ ਇਹ ਸਿਲਾਈ ਆਪਣੀ ਜਿਹੜੀ ਉਧੇੜਨੀ ਨਹੀਂ ਪੈਂਦੀ ਹੈ, ਤਰਪਾਈ ਦੀ ਵੀ ਨਹੀਂ ਲੋੜ ਪੈਣੀ, ਇਹਦੇ ਉੱਪਰ ਲੈਸ ਲੱਗ ਜੂਗੀ। ਇਸ ਤਰ੍ਹਾਂ ਆਪਾਂ ਸਿਲਾਈ ਲਾ ਲਈ। ਹੁਣ ਇੱਥੇ ਇਹ ਤੇ ਲਾਵਾਂਗੇ ਆਪਾਂ ਇੱਥੇ ਇਸ ਜਗ੍ਹਾ ਤੇ ਆਹ ਵਾਲਾ ਜਿਗ ਜੈਗ, ਬਰੀਕ ਜਿਗ ਜੈਗ ਲਾਵਾਂਗੇ ਇਸ ਤਰ੍ਹਾਂ ਥੋੜਾ ਜਿਹਾ ਹੇਠਾਂ ਤੋਂ ਛੱਡਦੇ ਹੋਏ। ਜਿਹੜਾ ਆਪਾਂ ਪੇਸਟਿੰਗ ਪੇਪਰ ਲਾ ਲੈਂਦੇ ਨਾ, ਇਹਦੇ ਨਾਲ ਇਸ ਤਰ੍ਹਾਂ ਹੇਠਾਂ ਤੋਂ ਕੱਪੜਾ ਇਕੱਠਾ ਨਹੀਂ ਹੁੰਦਾ ਤੇ ਫਿਨਿਸ਼ਿੰਗ ਪੂਰੀ ਆਉਂਦੀ ਹੈ ਡਿਜ਼ਾਈਨ ਦੀ। ਫਾਲਤੂ ਲੈਸ ਕਰ ਦਿੰਦੇ ਆਪਾਂ ਇੱਥੋਂ ਕਟਿੰਗ। ਠੀਕ ਆ, ਹੁਣ ਆਪਾਂ ਦੂਸਰੀ ਲਾਈਨ ਲਾਵਾਂਗੇ। ਇੱਥੇ 4 ਇੰਚ ਦਾ ਸਪੇਸ ਦੇਵਾਂਗੇ। ਇੱਥੇ 4 ਤੇ ਨਿਸ਼ਾਨ ਲਾ ਲਿਆ, 3-4 ਨਿਸ਼ਾਨ ਲਾ ਲਾਂਗੇ ਆਪਾਂ 4-4 ਇੰਚ ਤੇ। ਤੁਸੀਂ ਜ਼ਿਆਦਾ ਚੌੜਾ ਵੀ ਰੱਖ ਸਕਦੇ ਹੋ ਡਿਜ਼ਾਈਨ, ਪਰ ਆਪਾਂ ਜ਼ਿਆਦਾ ਚੌੜਾ ਨਹੀਂ ਰੱਖਣਾ। ਹੁਣ ਇਹਦੇ ਉੱਪਰ ਲਾਵਾਂਗੇ ਇੱਕ ਲੈਸ ਆਹ ਵਾਲੀ।
ਇਸ ਤਰ੍ਹਾਂ ਨਾ ਆਪਾਂ ਦੋ ਲਾਈਨਾਂ ਲਾ ਲਈਆਂ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਦੋ ਲਾਈਨਾਂ ਲਾ ਲਈਆਂ। ਹੁਣ ਆਪਾਂ ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਤਾਂ ਇਹਨੂੰ ਨਾਪ ਕੇ ਜਿੰਨਾ ਘੇਰਾ ਆਪਣਾ 24 ਆ, 12 ਇੰਚ ਤੇ ਸੈਂਟਰ ਕਰਕੇ ਇਸ ਜਗ੍ਹਾ ਤੇ 12 ਸੈਂਟਰ ਆ ਗਿਆ ਨਾ ਆਪਣਾ, ਇੱਥੇ ਨਿਸ਼ਾਨ ਲਾ ਲਿਆ ਇੱਕ। ਹੁਣ ਇਹਦੇ ਤੋਂ ਆਪਾਂ ਇਸ ਤਰ੍ਹਾਂ ਟੇਢੇ ਨਿਸ਼ਾਨ ਲਾਉਣੇ ਆ। ਪਹਿਲਾਂ ਆਪਾਂ ਨਾ ਇਸ ਤਰ੍ਹਾਂ ਇੱਧਰ 3.5 ਦਾ ਨਿਸ਼ਾਨ, ਇੱਥੇ ਵੀ 3.5 ਦਾ, ਅੱਗੇ ਵੀ, ਫਿਰ ਇੱਧਰ ਵੀ 3.5 ਤੇ, ਇੱਥੇ ਵੀ 3.5 ਤੇ, ਇੱਧਰ ਵੀ 3.5 ਤੇ ਹੋ ਗਿਆ। ਹੁਣ ਜਿਹੜੇ ਦੂਸਰੇ ਨਿਸ਼ਾਨ ਆ ਉਹ ਆਪਾਂ ਇਹਨਾਂ ਨਿਸ਼ਾਨਾਂ ਦੇ ਇੱਥੇ ਸੈਂਟਰ ਦੇ ਵਿੱਚ ਲਾਵਾਂਗੇ। ਜਿਵੇਂ ਉਹ 3.5 ਤੇ 3.75 ਤੇ ਇੱਥੇ ਨਿਸ਼ਾਨ ਆ ਜਾਊ, ਇਸ ਤਰ੍ਹਾਂ ਲੈਸ ਲਾਉਣੀ ਆਪਾਂ। ਹੁਣ ਆਪਾਂ ਆਹ ਵਾਲੀ ਜਿਗ ਜੈਗ ਵਾਲੀ ਲੈਸ ਲੈ ਲਈ, ਇਸ ਜਗ੍ਹਾ ਤੋਂ ਆਪਾਂ ਲਾਉਣ ਲੱਗਾਂਗੇ ਇਹਨੂੰ। ਇਹਦੇ ਹੇਠਾਂ ਦੇ ਦਾਂਗੇ। ਇੱਥੋਂ ਇਹਨੂੰ ਆਪਾਂ ਐਵੇਂ ਮੋੜ ਲਾਂਗੇ ਇੱਧਰ ਨੂੰ, ਇਸ ਜਗ੍ਹਾ ਤੱਕ। ਇਹਦੇ ਵੀ ਵਿੱਚ ਆਪਾਂ ਇੱਕੋ ਹੀ ਸਿਲਾਈ ਲਾਵਾਂਗੇ, ਡਬਲ ਨਹੀਂ ਲਾਉਣਗੇ। ਇੱਥੋਂ ਫਿਰ ਇੱਧਰ ਨੂੰ ਇਹਨਾਂ ਦੇ ਵਿਚਾਲੇ ਇੱਥੋਂ ਫਿਰ ਇੱਧਰ ਨੂੰ। ਇਸ ਤਰ੍ਹਾਂ ਆਪਾਂ ਸਿਲਾਈ ਲਾਈ ਜਾਵਾਂਗੇ, ਸਾਰੇ ਲਾ ਲਾਂਗੇ ਸਾਰੇ ਘੇਰੇ ਤੇ। ਬਹੁਤ ਸੋਹਣਾ ਡਿਜ਼ਾਈਨ ਆਪਣਾ ਜਿਹੜਾ ਬਣ ਕੇ ਤਿਆਰ ਹੋ ਜਾਊਗਾ।
ਆ ਦੇਖੋ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਆਪਣਾ ਇੱਕ ਵਾਰੀ ਬਣ ਗਿਆ। ਹੁਣ ਆਪਾਂ ਇਹਨੂੰ ਦੱਸਦੇ ਹਾਂ ਤੁਹਾਨੂੰ ਵੀ ਜਿਹੜੀ ਆਹ ਵਾਲੀ ਲੈਸ ਆ, ਆਹ ਵਾਲੀ, ਇਹਨੂੰ ਆਪਾਂ ਕਿਸ ਤਰ੍ਹਾਂ ਲਾਵਾਂਗੇ। ਇਹਦੇ ਆ ਨਾ ਪੀਸ ਕੱਟ ਲਾਂਗੇ ਆਪਾਂ, ਜਿਹੜੇ ਗੋਲ ਗੋਲ ਪੀਸ ਹੈ ਨਾ, ਗੋਲ ਚੱਕਰ ਜਿਹੇ, ਇਸ ਤਰ੍ਹਾਂ ਜਿੱਥੋਂ ਜੋੜ ਹੈ ਇਹਦਾ ਉੱਥੋਂ ਕੱਟ ਲਾਂਗੇ। ਹੁਣ ਇਹਨਾਂ ਨੂੰ ਨਾ ਆਪਾਂ ਇਸ ਤਰ੍ਹਾਂ ਇਹਨਾਂ ਦੇ ਵਿੱਚ ਰੱਖਾਂਗੇ। ਜਿਹੜੇ ਆਪਣੇ ਆ ਤਿੰਨ ਚੁੰਡੇ ਜਿਹੇ ਬਣ ਗਏ ਨਾ, ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਇਹਨੂੰ ਇੱਕ ਵਾਰੀ ਵੈਸੇ ਟਿਕਾ ਲਾਂਗੇ। ਘੱਟ ਤਾਂ ਆਪਾਂ ਹੋਰ ਕਟਿੰਗ ਕਰ ਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਨਾ ਇੱਕ ਵਾਰੀ ਇਹਨਾਂ ਨੂੰ ਰੱਖ ਦਿੱਤਾ। ਹੁਣ ਕੀ ਕਰਨਾ, ਆਪਾਂ ਗਲੂ ਲਵਾਂਗੇ। ਇਹ ਗਲੂ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕਿਸੇ ਵੀ ਜਿਹਤੋਂ ਆਪਾਂ ਰੀਲਾਂ ਬੁਕਰਮ ਲੈਂਦੇ ਹਾਂ, ਉਸ ਦੁਕਾਨ ਤੋਂ ਤੁਸੀਂ ਲੈ ਸਕਦੇ ਹੋ। ਤੇ ਇਹਦੇ ਨਾਲ ਨਾ ਉਤਰਦੇ ਨਹੀਂ, ਇੱਕ ਵਾਰੀ ਲਾ ਲਿਓ ਤੁਸੀਂ, ਧੋਣ ਤੋਂ ਬਾਅਦ ਵੀ ਨਹੀਂ ਉਤਰਦੇ। ਇਹਨੂੰ ਆਪਾਂ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਕਰਕੇ ਇਹਦੇ ਹੇਠਾਂ ਲਾਈ ਚੱਲਾਂਗੇ ਤੇ ਉੱਤੇ ਇਹਨੂੰ ਨੱਪ ਕੇ ਇਸ ਤਰ੍ਹਾਂ ਰੱਖੀ ਚੱਲਾਂਗੇ। ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਲਾ ਲਿਆ। ਹੁਣ ਆਪਾਂ ਆਹ ਵਾਲੇ ਜਿਹੜੇ ਹਾਫ ਮੋਤੀ ਹੈ ਨਾ, ਆਪਾਂ ਨੂੰ ਆਹ ਵਾਲਾ ਫੁੱਲ ਆ ਜਿਹੜਾ ਆਪਣਾ, ਆਹ ਵਾਲੀ ਚੀਜ਼ ਪਲੇਨ ਜਿਹੀ ਲੱਗਦੀ ਹੈ, ਆਹ ਵਾਲੀ, ਇਹਦੇ ਵਿੱਚ ਇਸ ਤਰ੍ਹਾਂ ਨਾ ਥੋੜ੍ਹੀ ਜਿਹੀ ਗਲੂ ਲਾ ਕੇ, ਹਜੇ ਨਾ ਗਿੱਲੇ ਆ, ਉਤਰਦੇ ਆ, ਤੇ ਇਹਨਾਂ ਨੂੰ ਹੁਣ ਆਪਾਂ ਨਾ ਇਸ ਤਰ੍ਹਾਂ ਸਾਰੇ ਮੋਤੀਆਂ ਨੂੰ ਇਹਦੇ ਉੱਤੇ ਚਪੇ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੇ ਹਾਫ ਮੋਤੀ ਜਿਹੜੇ ਇਹਦੇ ਵਿੱਚ ਲਾ ਲਏ। ਹੁਣ ਇੱਕ ਵਾਰੀ ਨਾ ਆਪਾਂ ਇਸੇ ਤਰ੍ਹਾਂ ਹੀ ਰੱਖਣਾ, ਇਹਨੂੰ ਛੇੜਨਾ ਨਹੀਂ ਗਾ। ਜੇ ਛੇੜ ਲਏ ਤਾਂ ਇਹ ਹਿੱਲ ਕੇ ਗਿੱਲਾ ਤੇ ਉਤਰ ਜਾਣਗੇ, ਇਹਨੂੰ ਸੁਕਾਉਣ ਤੋਂ ਬਾਅਦ ਫੇਰ ਨਹੀਂ ਉਤਰਦੇ। ਤੁਸੀਂ ਇਹਨੂੰ ਸੂਈ ਨਾਲ ਨਾ ਪੱਕਾ ਵੀ ਕਰ ਸਕਦੇ ਹੋ। ਆਹ ਗੋਲ ਟਿੱਕੀਆਂ ਆਈਆਂ ਨੂੰ ਸੂਈ ਨਾਲ ਵੀ ਆਪਾਂ ਪੱਕੀਆਂ ਕਰ ਦਾਂਗੇ ਬਾਅਦ 'ਚ।
ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਪਣਾ ਜਿਹੜਾ ਤਿਆਰ ਹੋ ਗਿਆ, ਬਹੁਤ ਹੀ ਘੱਟ ਟਾਈਮ ਦੇ ਵਿੱਚ ਤੇ ਬਹੁਤ ਹੀ ਘੱਟ ਖਰਚੇ ਦੇ ਵਿੱਚ ਜੀ। ਤੇ ਜੇ ਤੁਹਾਨੂੰ ਮੇਰਾ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਿਓ। ਕਮੀਜ਼ ਦੀ ਕਟਿੰਗ ਮੈਂ ਨਹੀਂ ਕਰਦੀ ਹੁੰਦੀ, ਪਹਿਲਾਂ ਉੱਪਰੋਂ ਘੇਰੇ ਦਾ ਡਿਜ਼ਾਈਨ ਬਣਾ ਲਿਆ, ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਕਮੀਜ਼ ਦੀ ਕਰਾਂਗੇ ਜਦੋਂ ਡਿਜ਼ਾਈਨ ਸੁੱਕ ਗਿਆ। ਮੋਢਿਆਂ ਦੀਆਂ ਕਾਟਾਂ ਵਗੈਰਾ ਹੁਣ ਪਾਵਾਂਗੇ। ਠੀਕ ਹੈ ਜੀ। ਠੀਕ ਹੈ ਜੀ, ਮੇਰਾ ਡਿਜ਼ਾਈਨ ਚੰਗਾ ਲੱਗਿਆ ਤੁਹਾਨੂੰ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਇੱਕ ਪਿਆਰਾ ਜਿਹਾ ਜ਼ਰੂਰ ਕਰਿਆ ਕਰੋ। ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਬਹੁਤ ਧੰਨਵਾਦ ਜੀ। ਕਿਸੇ ਵੀ ਭੈਣ ਨੇ ਕੋਈ ਵੀ ਡਿਜ਼ਾਈਨ ਸਿੱਖਣਾ, ਪੁੱਛਣਾ ਗਲੇ ਦਾ, ਆਪਾਂ ਜ਼ਰੂਰ ਜਵਾਬ ਦੇਵਾਂਗੇ, ਕਮੈਂਟ ਕਰਕੇ ਪੁੱਛ ਸਕਦੇ ਹੋ ਤੁਸੀਂ। ਤੇ ਆਪਣੀ ਇੰਸਟਾਗ੍ਰਾਮ ਹੈਗੀ Jaspreet Punjabi boutique, ਉੱਥੇ ਵੀ ਤੁਸੀਂ ਗੱਲ ਕਰ ਸਕਦੇ ਹੋ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਤੁਸੀਂ ਸਪੋਰਟ ਕਰੋ ਜੀ। ਜਿਸ ਤਰ੍ਹਾਂ ਇਸ ਚੈਨਲ ਨੂੰ ਪਿਆਰ ਦਿੱਤਾ, ਉਹਨੂੰ ਵੀ ਪੂਰਾ ਸਪੋਰਟ ਕਰੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।